ਅੰਗੇ ਜੋ ਕੀ ਮੈਟਰ ਹੈ ਜੀ ਅੱਜ ਹਾਂਜੀ ਇਹਨਾਂ ਜੀ ਦਰਸ਼ਨ ਸਿੰਘ ਦੇ ਪੁੱਤਰ ਜਗਿੰਦਰ ਸਿੰਘ ਵਾਸੀ ਬੋਚਕੱਟਾ ਉਹ 25 ਤਰੀਕ ਨੂੰ ਆਪਣੇ ਖੇਤਾਂ ਵੱਲੋਂ ਗਿਆ ਸੀ ਜੀ ਤੋਂ ਜੋ ਖੇਤੋਂ ਲੋ ਵਾਪਸ ਆਇਆ ਤਾਂ ਰਸਤੇ ਵਿੱਚ ਫਟਰਸਾਈਕਲ ਤੇ ਤਿੰਨ ਨੌਜਵਾਨ ਸੀ ਜਿਹਨੋਂ ਇੱਕ ਅਮਪ੍ਰੀਤ ਸਿੰਘ ਇਲਿਸ ਸੰਤੀ ਦੂਸਰਾ ਜਸਵੀਰਾਮ ਤੇ ਇੱਕ ਲਵਪ੍ਰੀਤ ਲਿਸਪ੍ਰੀਤ ਜਿਹੜਾ ਲਵਪ੍ਰੀਤ ਦਾ ਉਹ ਪਿੰਡ ਕੜੀਵੇੜ ਦਾ ਜੀ ਬਾਕੀ ਦੋਨੋਂ ਇਹ ਮਛੇਵੜਾ ਸਾਹੂ ਦੇ ਰਹਿਣ ਵਾਲੇ ਨੇ ਉਹ ਤੋਂ ਇਹਨਾਂ ਨੇ ਮਤਲਬ 1000 ਰੁਪਇਆ ਤੇ ਇੱਕ ਮੋਬਾਈਲ ਨੋਕੀਆ ਦਾ ਖੋ ਕੇ ਲੈ ਗਏ ਸੀ ਸਾਡੇ ਕੋਲ ਸ਼ਿਕਾਇਤ ਦਰਜ ਕਰਾਈ ਤੇ ਸ਼ਿਕਾਇਤ ਦਰਜ ਕਰਮਪੰਧ ਤਸੀਨ ਨੇ ਹੀ ਤਲਾਸ਼ ਕੀਤੀ ਤੇ ਇਹਨਾਂ ਨੂੰ ਅਸੀਂ ਕਾਬੂ ਕੀਤਾ ਜੀ ਤੇ ਇਹਨਾਂ ਨੂੰ ਜਿਹੜਾ ਕੋਈ ਮਿਲ ਗਿਆ ਜਿਹੜਾ ਬਦਫੂ ਜੀ ਮੋਬਾਈਲ ਜਿਹੜਾ ਖੋ ਕੀਤਾ ਉਹ ਵੀ ਬਰਾਮਦ ਹੋ ਚੁੱਕਿਆ ਜੀ 1000 ਰੁਪਇਆ ਵੀ ਹੋ ਗਏ ਇਹਨਾਂ ਤੇ ਕੋਈ ਹੋਰ ਮਾਮਲਾ ਦਰਜ ਕਰਨਾ ਜੀ ਹਾਂ ਜੀ ਜਿਹੜਾ ਆਪਣੇ ਲਾਪਰੀਤਾ ਇਹਦੇ ਵੱਖ-ਵੱਖ ਧਰਾਂਵਾਂ ਹੇਟ ਤਿੰਨ ਪਰਚੇ ਨੇ ਲੜਾਈ ਝਗੜੇ ਦੇ ਜੀ ਜਸਵਰੀ ਜਸਵੀਰ ਰਾਮ ਦੇਵੀ ਇੱਕ ਪਰਚਾ ਖੋਦ ਆ ਜੀ ਤੇ ਦੂਜਾ ਤੀਸਰਾ ਜਿਹੜਾ ਇਹਦੇ 37 ਇਹਦੇ ਖਿਲਾਫ ਪਈ ਹੈਗਾ ਦਰਸ਼ਕ ਧੰਨਵਾਦ ਇਹਨਾਂ ਕੋਈ ਹੋਰ ਵੀ ਵਾਰਤਾਂ ਕਿ ਕੀ ਕੋ ਮੰਨੇ ਨਹੀਂ ਜੀ ਅਜੀਤ ਜੀ ਪੁੱਛ ਕਿਸੇ ਮੁੱਢਲੀ ਚੱਲ ਰਹੀ ਹੈ ਜੀ ਸਾਨੂੰ ਉਮੀਦ ਆ ਵੀ ਅੱਗੇ ਸਾਨੂੰ ਜਾਣਕਾਰੀ ਦੇਣਗੇ ਜਾਇ ਤਾਂ ਇਹਨਾਂ ਤੋਂ ਖਲਾਸੇ ਹੋਣਗੇ ਪੁੱਛ ਕਿਸੇ ਤੋਂ ਹਾਂ ਜੀ ਜੋ ਕੀ ਮੈਟਰ ਹੈ ਜੀ ਅੱਜ ਹਾਂ ਜੀ ਇਹਨਾਂ ਦੀ ਦਰਸ਼ਨ ਸਿੰਘ ਦਾ ਪੁੱਤਰ ਚਕਿੰਦਰ ਸਿੰਘ ਵਾਸੀ ਬੁਰਜ ਕੱਚਾ ਉਹ 25 ਤਰੀਕ ਨੂੰ ਆਪਦੇ ਖੇਤਾਂ ਵੱਲੋਂ ਗਿਆ ਸੀ ਜੀ। ਉਹ ਜਿਹੜੋ ਖੇਤਾਂ ਤੋਂ ਵਾਪਸ ਆਇਆ ਤਾਂ ਰਸਤੇ ਵਿੱਚ ਫਟਸਾਈਕਲ ਤੇ ਤਿੰਨ ਨੌਜਵਾਨ ਸੀ। ਜਿਹਨੋਂ ਇੱਕ ਹਮਪ੍ਰੀਤ ਸਿੰਘ ਇਲਿਸ ਸੈਂਟੀ, ਦੂਸਰਾ ਜਸਵੀਰਮ ਤੇ ਇੱਕ ਲਵਪ੍ਰੀਤ ਲਿਸਪ੍ਰੀਤ ਜਿਹਦਾ ਲਵਪ੍ਰੀਤ ਤਾਂ ਉਹ ਪਿੰਡ ਘੜੀਵੇੜ ਦਾ ਜੀ। ਬਾਕੀ ਦੋਨੋਂ ਇਹ ਮਾਛਵਾੜਾ ਸਾਹੂ ਦੇ ਰਹਿਣ ਵਾਲੇ ਨੇ। ਉਹ ਤੋਂ ਇਹਨਾਂ ਨੇ ਮਤਲਬ 1000 ਰੁਪਇਆ ਤੇ ਇੱਕ ਮੋਬਾਈਲ ਲੋਕੀ ਦਾ ਖੋਕੇ ਲੈ ਗਏ ਸੀ। ਸਾਡੇ ਕੋਲ ਸ਼ਿਕਾਇਤ ਦਰਜ ਕਰਾਈ। ਵੇ ਸ਼ਿਕਾਇਤ ਦਰਜ ਕਰਨ ਤੋਂ ਪਹਿਲਾਂ ਹੀ ਤਲਾਸ਼ ਕੀਤੀ ਤੇ ਇਹਨਾਂ ਨੂੰ ਅਸੀਂ ਕਾਬੂ ਕੀਤਾ ਜੀ ਤੇ ਇਹਨਾਂ ਨੂੰ ਜਿਹੜਾ ਕੋ ਮਿਲ ਗਏ ਜਿਹੜਾ ਫੋਨ ਜੀ ਮੋਬਾਈਲ ਜਿਹੜਾ ਖੋਹ ਕੀਤਾ ਉਹ ਵੀ ਬਰਾਮਦ ਹੋ ਚੁੱਕਿਆ ਜੀ 1000 ਰੁਪਿਆ ਵੀ ਹੋ ਗਏ ਇਹਨਾਂ ਤੇ ਕੋਈ ਹੋਰ ਮਾਮਲਾ ਦਰਜਾ ਕਰਨ ਹਾਂਜੀ ਜਿਹੜਾ ਆਪਣੇ ਲਾਪਰੀਤਾ ਇਹਦੇ ਵੱਖ-ਵੱਖ ਧਰਾਂਵਾਂ ਹੇਠ ਤਿੰਨ ਪਰਚੇ ਨੇ ਲੜਾਈ ਝਗੜੇ ਦੇ ਜੀ ਜਸਬਰੀ ਜਸਵੀਰ ਰਾਮ ਦੇ ਵੀ ਇੱਕ ਪਰਚਾ ਖੋਹਦਾ ਜੀ ਤੇ ਦੂਜਾ ਤੀਸਰਾ ਜਿਹੜਾ ਇਹਦੇ ਸੰਤੀਆ ਇਹਦੇ ਖਿਲਾਫ ਵੀ ਹੈਗਾ ਦਰਥੀ ਧੰਨਵਾਦ ਇਹ ਕੋਈ ਹੋਰ ਵੀ ਮਾਰਦ ਤੱਕ ਕਿਤੇ ਕੋ ਮਨ ਨਹੀਂ ਜੀ ਅਜੇ ਅਸੀਂ ਪੁੱਛ ਕਿਸੇ ਮੋੜਲੀ ਚੱਲ ਰਹੀ ਹੈ ਜੀ ਤੁਹਾਨੂੰ ਉਮੀਦ ਆ ਵੀ ਅੱਗੇ ਇਹ ਸਾਨੂੰ ਜਾਣਕਾਰੀ ਦੇਣਗੇ ਜਾਂ ਇਹ ਤੋਂ ਖਲਾਸੀ ਹੋਣਗੇ ਪੁੱਛ ਕੇ ਅਸੀਂ ਹਰੀ ਅਸੋ ਕੀ ਮੈਟਰ ਹੈ ਜੀ ਅੱਜ ਹਾਂਜੀ ਇਹਨਾਂ ਦੇ ਦਰਸ਼ਨ ਸਿੰਘ ਦੇ ਪੁੱਤਰ ਜਗਿੰਦਰ ਸਿੰਘ ਵਾਸੀ ਬੁਰਜ ਕੱਚਾ ਉਹ 25 ਤਰੀਕ ਨੂੰ ਆਪਦੇ ਖੇਤਾਂ ਦੇ ਵੱਲੋਂ ਗਿਆ ਸੀ ਜੀ ਤੋਂ ਜੋ ਖੇਤਾਂ ਤੋਂ ਵਾਪਸ ਆਇਆ ਤਾਂ ਰਸਤੇ ਵਿੱਚ ਸਕੂਟਰ ਸਾਈਕਲ ਤੇ ਤਿੰਨ ਨੌਜਵਾਨ ਸੀ ਇਹਨੂੰ ਇੱਕ ਹਮਪ੍ਰੀਤ ਸਿੰਘ ਇਲਿਸ ਸੰਤੀ ਦੂਸਰਾ ਜਸਵੀਰ RAM ਤੇ ਇੱਕ ਲਵਪ੍ਰੀਤ ਲਿਸਪ੍ਰੀਤ ਜਿਹੜਾ ਲਵਪ੍ਰੀਤ ਤਾਂ ਉਹ ਪਿੰਡ ਕੜੀਵੇੜ ਦਾ ਜੀ ਬਾਕੀ ਦੋਨੋਂ ਹੀ ਇਹ ਮਛੇਵੜਾ ਸਾਹਿਬ ਦੇ ਰਹਿਣ ਵਾਲੇ ਨੇ ਉਹ ਤੋਂ ਇਹਨਾਂ ਨੇ ਮਤਲਬ